ਭਗਵੰਤ ਮਾਨ ਤੋਂ ਕੇਜਰੀਵਾਲ ਨੇ ਅਸਤੀਫਾ ਮੰਗ ਲਿਆ ਹੈ। ਭਗਵੰਤ ਮਾਨ ਦੀ ਛੁੱਟੀ ਲਗਭਗ ਤੈਅ ਹੈ ਤੇ ਭਗਵੰਤ ਮਾਨ ਦੀ ਥਾਂ ਤੇ ਨਵਾਂ ਮੁੱਖ ਮੰਤਰੀ ਲਾਉਣ ਦੇ ਲਈ ਦੋ ਚਿਹਰਿਆਂ ਦੇ ਨਾਵਾਂ ਦੇ ਉੱਪਰ ਵੱਡੀ ਚਰਚਾ ਚੱਲ ਰਹੀ ਹੈ। ਇਹ ਤਿੰਨ ਖਬਰਾਂ ਇਸ ਟਾਈਮ ਮੀਡੀਆ ਦੇ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਤੇ ਇਹ ਖਬਰਾਂ ਕਿੰਨੀਆਂ ਕੁ ਸੱਚੀਆਂ ਨੇ, ਕਿੰਨੀਆਂ ਕੁ ਝੂਠੀਆਂ ਨੇ, ਇਹਦੇ ਉੱਪਰ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਚਰਚਾ ਕੀ ਆ ਰਹੀ ਹੈ? ਚਰਚਾ ਪਿਛਲੇ 4-5 ਦਿਨ ਤੋਂ ਬਹੁਤ ਵੱਡਾ ਜ਼ੋਰ ਫੜ ਚੁੱਕੀ ਹੈ। ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਦੇ ਵਿੱਚ ਨੇ ਔਰ ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਹੋਈ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਖੜਕ ਚੁੱਕੀ ਹੈ ਔਰ ਬਹੁਤ ਗੱਲ ਅੱਗੇ ਵਧ ਗਈ ਹੈ ਤੇ ਮੀਡੀਆ ਦੇ ਬਹੁਤ ਸਾਰੇ ਅਦਾਰਿਆਂ ਦੇ ਵਿੱਚ ਇਹ ਚਰਚਾ ਆਈ ਹੈ ਕਿ ਕੇਜਰੀਵਾਲ ਨੇ ਭਗਵੰਤ ਮਾਨ ਤੋਂ ਅਸਤੀਫਾ ਮੰਗ ਲਿਆ ਹੈ। ਭਗਵੰਤ ਮਾਨ ਅਸਤੀਫਾ ਨਾ ਦੇਣ ਦੇ ਉੱਪਰ ਅੜ ਗਏ ਨੇ ਔਰ ਭਗਵੰਤ ਮਾਨ ਦੀ ਛੁੱਟੀ ਲਗਭਗ ਤੈਅ ਹੈ ਤੇ ਦੋ ਨਾਂ ਵੀ ਦੱਸੇ ਜਾ ਰਹੇ ਨੇ ਮੀਡੀਆ 'ਚ, ਜਿਨ੍ਹਾਂ ਨੂੰ ਨਵਾਂ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਲਾਇਆ ਜਾਣਾ ਹੈ। ਤੇ ਨਾਲ ਹੀ ਇੱਕ ਖਬਰ ਇਹ ਵੀ ਬਹੁਤ ਚਰਚਾ 'ਚ ਆਈ ਕਿ ਇੱਕ ਨਵਾਂ ਮੰਤਰੀ ਹੈ ਜਿਹਦੀ ਸਿਕਿਉਰਿਟੀ ਇਸ ਲਈ ਵਧਾ ਦਿੱਤੀ ਗਈ ਹੈ ਵੀ ਉਹਨੂੰ ਮੁੱਖ ਮੰਤਰੀ ਲਾਉਣਾ ਹੈ। ਹੁਣ ਇਹਦੀ ਪੂਰੀ ਸੱਚਾਈ ਕੀ ਹੈ? ਦੇਖੋ, ਜਿਹੜੀ ਤਾਂ ਭਗਵੰਤ ਮਾਨ ਤੇ ਕੇਜਰੀਵਾਲ ਦੀ ਪ੍ਰੋਬਲਮ ਦੀ ਗੱਲ ਹੈ, ਉਹ ਤਾਂ ਗੱਲ ਹੈ ਸੱਚੀ, ਕਿਉਂਕਿ ਉਹ ਤਾਂ ਲੰਬੇ ਟਾਈਮ ਤੋਂ ਚੱਲਦੀ ਆ ਰਹੀ ਹੈ। ਹਰ ਪਾਰਟੀ ਦੇ ਅੰਦਰ ਹੀ ਜਿਹੜੇ ਲੀਡਰਸ਼ਿਪ ਹੁੰਦੀ ਆ, ਉਹਦੇ ਵਿੱਚ ਟਕਰਾਅ, ਤਕਰਾਰ, ਵਖਰੇਵੇਂ ਹੁੰਦੇ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਹੈਗੇ ਨੇ। ਕੇਜਰੀਵਾਲ ਤੇ ਭਗਵੰਤ ਮਾਨ ਦੇ ਵਿੱਚ ਵੀ ਲਾਜ਼ਮੀ ਤੌਰ ਤੇ ਉਹ ਵਖਰੇਵੇਂ ਤੇ ਟਕਰਾਅ ਹੈਗਾ ਹੀ ਆ ਔਰ ਇਹ ਤਾਂ ਲੰਬੇ ਟਾਈਮ ਤੋਂ ਹੈਗਾ। ਇਸ ਟਾਈਮ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਨੇ, ਫੋਰਟਿਸ ਹਸਪਤਾਲ ਦੇ ਵਿੱਚੋਂ ਦਾਖਲ ਨੇ। ਤਾਂ ਜਦੋਂ ਵੀ ਭਗਵੰਤ ਮਾਨ ਹਸਪਤਾਲ 'ਚ ਦਾਖਲ ਹੁੰਦੇ ਨੇ ਤਾਂ ਇਹ ਚਰਚਾ ਜ਼ੋਰ ਫੜ ਲੈਂਦੀ ਕਿ ਹੁਣ ਭਗਵੰਤ ਮਾਨ ਨੂੰ ਲਾਹ ਦਿੱਤਾ ਜਾਣਾ ਹੈ ਤਾਂ ਨਵਾਂ ਲਾ ਦਿੱਤਾ ਜਾਣਾ। ਇਹ ਕੰਮ ਚਾਰ ਪੰਜ ਵਾਰ ਹੋ ਚੁੱਕਾ ਹੈ ਹਸਪਤਾਲ ਜਾਣ ਵਾਲਾ ਤੇ ਲਾਹੁਣ ਦੀਆਂ ਖਬਰਾਂ ਵਾਲਾ, ਪਰ ਪਹਿਲਾਂ ਕਦੇ ਮੁੱਖ ਮੰਤਰੀ ਨੂੰ ਅਜੇ ਤੱਕ ਲਾਹਿਆ ਨਹੀਂ ਗਿਆ। ਚਰਚਾ ਇਹ ਹੈ ਕਿ ਪਹਿਲਾਂ ਇੱਕ ਵਾਰੀ ਲਾਹ ਹੀ ਦਿੱਤਾ ਜਾਣਾ ਸੀ, ਭਗਵੰਤ ਮਾਨ ਅੜ ਗਿਆ ਇੰਨੇ ਜ਼ੋਰ ਨਾਲ ਵੀ ਲਾਹ ਨਹੀਂ ਸਕੇ। ਚਰਚਾ ਤਾਂ ਇਹ ਵੀ ਹੈ ਵੀ ਭਗਵੰਤ ਮਾਨ ਦੇ ਨਾਲ 45-46 ਐਮਐਲਏ ਡਟ ਕੇ ਖੜ੍ਹ ਗਏ ਨੇ ਤੇ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਡਰ ਹੈ ਕਿ ਜੇਕਰ ਭਗਵੰਤ ਮਾਨ ਤੇ ਕੋਈ ਐਕਸ਼ਨ ਕੀਤਾ ਤਾਂ ਖਿਲਾਰਾ ਵੱਡਾ ਪੈ ਜਾਊਗਾ, ਬਗਾਵਤ ਵੱਡੀ ਪੈ ਜਾਊਗੀ, ਖੱਖੜੀਆਂ ਕਰੇਲੇ ਕੰਮ ਹੋ ਜਾਣਾ। ਦਿੱਲੀ ਦੇ ਵਿੱਚ ਵੀ ਸਰਕਾਰ ਨਹੀਂ ਰਹੀ ਤੇ ਰਹਿਣੀ ਫਿਰ ਪੰਜਾਬ ਦੇ ਵਿੱਚ ਵੀ ਨਹੀਂ।
ਇੱਕ ਚਰਚਾ ਹੈ ਕਿ ਇੱਕ ਨਵਾਂ ਸਰਵੇ ਆਮ ਆਦਮੀ ਪਾਰਟੀ ਨੇ ਕਰਾਇਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ 2027 ਦੀਆਂ ਚੋਣਾਂ ਦੇ ਵਿੱਚ ਸਿਰਫ 18 ਐਮਐਲਏ ਸੀਟਾਂ ਦਿੱਤੀਆਂ ਜਾ ਰਹੀਆਂ ਨੇ ਤੇ ਕਾਂਗਰਸ ਨੂੰ ਵੱਡੀ ਬੜ੍ਹਤ ਦਿੱਤੀ ਜਾ ਰਹੀ ਹੈ। ਹੁਣ ਇਹਦਾ ਸੱਚ ਕੀ ਹੈ ਕਿ ਆਮ ਆਦਮੀ ਪਾਰਟੀ ਇਸ ਟਾਈਮ ਜਦੋਂ ਪੰਜਾਬ 'ਚ ਹੜ੍ਹ ਆਏ ਹੋਏ ਨੇ, ਜਦੋਂ ਭਗਵੰਤ ਮਾਨ ਹਸਪਤਾਲ ਦਾਖਲ ਹੈ, ਤਾਂ ਕੀ ਉਹਨੂੰ ਅਹੁਦੇ ਤੋਂ ਲਾਹਿਆ ਜਾ ਸਕਦਾ ਹੈ? ਦੇਖੋ, ਜਿੰਨੀ ਕੁ ਮੇਰੀ ਬੁੱਧ ਮੱਤ ਕੰਮ ਕਰਦੀ ਹੈ, ਮੈਨੂੰ ਲੱਗਦਾ ਹੈ ਇਸ ਟਾਈਮ ਨਹੀਂ ਲਾਹਿਆ ਜਾ ਸਕਦਾ। ਕਿਉਂ? ਤੁਸੀਂ ਹੈਰਾਨ ਹੋ ਜਾਓਗੇ। ਕਿਉਂ? ਇਸ ਕਰਕੇ ਵੇਖੋ, ਆਮ ਆਦਮੀ ਪਾਰਟੀ ਵੀ ਕੋਈ ਜਵਾਕਾਂ ਦੀ ਪਾਰਟੀ ਨਹੀਂ ਹੈਗੀ। ਭਾਵੇਂ ਕਿ ਆਮ ਆਦਮੀ ਪਾਰਟੀ, ਆਪਾਂ ਇਹ ਕਹੀਏ ਕਿ ਆਮ ਆਦਮੀਆਂ ਦੀ ਪਾਰਟੀ ਤਾਂ ਨਹੀਂ ਗੀ, ਪਰ ਜਵਾਕਾਂ ਦੀ, ਨਿਆਣਿਆਂ ਦੀ ਪਾਰਟੀ ਨਹੀਂ ਗੀ, ਇਹ ਵੀ ਗੱਲ ਪੱਕੀ ਹੈ। ਉਹਦੇ 'ਚ ਸਾਰੇ ਲੋਲੇ ਹੀ ਨਹੀਂ ਤੁਰੇ ਫਿਰਦੇ। ਭਾਵੇਂ ਕਿ ਉਹ ਲੋਕ ਪੱਖੀ ਨਾ ਹੋਣ, ਕਾਰਪੋਰੇਟਾਂ ਦੇ ਪੱਖੀ ਹੋਣ, ਪਰ ਉਹ ਲੋਲੇ ਤੇ ਜਵਾਕ ਨਹੀਂ ਹੈਗੇ। ਇਹ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹ ਇਹ ਮੰਨ ਕੇ ਆ ਰਹੀਆਂ ਨੇ ਕਿ ਜਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਨਿੱਕੇ ਨਿੱਕੇ ਨਿਆਣੇ ਫਿਰਦੇ ਨੇ, ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂਗਾ। ਕੀ ਆਮ ਆਦਮੀ ਪਾਰਟੀ ਨੂੰ ਇਹ ਨਜ਼ਰ ਨਹੀਂ ਆਉਂਦਾ ਵੀ ਭਗਵੰਤ ਮਾਨ ਕਰਕੇ ਹੀ ਪੰਜਾਬ ਸਰਕਾਰ ਬਣੀ ਹੈ? ਭਾਵੇਂ ਦਿੱਲੀ ਵਾਲੇ ਕਿੰਨੇ ਵੀ ਘਾਗ ਤੇਜ਼ ਬਣਦੇ ਹੋਣ, ਪਰ ਉਹਨਾਂ ਨੂੰ ਇਹ ਗੱਲ ਪਤਾ, ਉਹ ਸੱਚੀ ਮੁੱਚੀ ਤੇਜ਼ ਨੇ, ਤਰਾਰ ਨੇ। ਦੇਖੋ, ਜਿੰਨੇ ਮੀਡੀਆ ਵਾਲੇ ਭਰਾ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ, ਭਰਾਓ, ਜਿੰਨੇ ਕੁ ਆਪਾਂ ਤੇਜ਼ ਆ, ਉਹ ਆਪਣੇ ਨਾਲੋਂ ਵਾਹਵਾ ਤੇਜ਼ ਨੇ, ਤਾਂ ਹੀ ਤਾਂ ਸਰਕਾਰ ਬਣਾ ਗਏ ਦਿੱਲੀ 'ਚ, ਪੰਜਾਬ 'ਚ ਐਡੀ ਵੱਡੀ ਪਾਰਟੀ ਬਣਾ ਕੇ। ਆਪਣੇ ਨਾਲੋਂ ਤਾਂ ਤੇਜ਼ ਨੇ ਉਹ। ਆਪਾਂ ਨੂੰ ਇਹ ਲੱਗਦਾ ਵੀ ਸਾਨੂੰ ਦਿਖਦਾ, ਉਹਨਾਂ ਨੂੰ, ਉਹ ਭਰਾਓ, ਦਿਖਦਾ ਉਹਨਾਂ ਨੂੰ। ਇਸ ਟਾਈਮ ਭਗਵੰਤ ਮਾਨ ਨੂੰ ਉਹ ਨਹੀਂ ਲਾਹੁਣਗੇ। ਲਾਹੁਣਾ ਵੀ ਹੋਇਆ ਤਾਂ ਮਹੀਨਾ, 2 ਮਹੀਨੇ, 4 ਮਹੀਨੇ ਰੁਕ ਕੇ ਭਾਵੇਂ ਲਾਹੁਣ। ਹੁਣ ਜਦੋਂ ਇੱਕ ਪਾਸੇ ਹੜ੍ਹ ਆਏ ਪਏ ਨੇ, ਦੂਜੇ ਪਾਸੇ ਭਗਵੰਤ ਮਾਨ ਜਦੋਂ ਅਜੇ ਹਸਪਤਾਲ ਹੈ, ਮੰਨ ਲਓ ਜੇ ਅੱਜ ਕੇਜਰੀਵਾਲ ਹੋਰੀਂ, ਸਿਸੋਦੀਆ ਹੋਰੀਂ ਭਗਵੰਤ ਮਾਨ ਨੂੰ ਹਸਪਤਾਲ 'ਚ ਦਾਖਲ ਨੂੰ ਹੀ ਲਾਹ ਦੇਣਗੇ, ਤਾਂ ਫਿਰ ਉਹ ਆਪਦਾ ਤਾਂ ਮਾਂਜਾ ਪੂਰੇ ਭਾਰਤ 'ਚ ਮਾਂਜ ਲੈਣਗੇ। ਕਿਉਂਕਿ ਇੱਕ ਬੰਦਾ ਜਿਹੜਾ ਹਸਪਤਾਲ 'ਚ ਦਾਖਲ ਹੈ, ਉਹਨੂੰ ਅਹੁਦੇ ਤੋਂ ਲਾਹ ਦੇਣਾ, ਇਹ ਉਹਨੂੰ ਤਾਂ ਬਹੁਤ ਵੱਡੀ ਹਮਦਰਦੀ ਮਿਲੂਗੀ ਤੇ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ, ਉਹਦੇ ਖਿਲਾਫ ਬਹੁਤ ਵੱਡੀ ਨਫ਼ਰਤ ਬਣੇਗੀ। ਇਕੱਲੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ। ਕੱਲ੍ਹ ਨੂੰ ਕਿਹੜਾ ਆਗੂ ਹੈ ਜਿਹੜਾ ਇਹਨਾਂ ਤੇ ਯਕੀਨ ਕਰ ਲਿਆ ਕਰੂਗਾ? ਯਕੀਨ ਹੀ ਕਿਸੇ ਨੇ ਨਹੀਂ ਕਰਨਾ। ਹੁਣ ਜਿਹੜੇ ਦੋ ਨਾਵਾਂ ਤੇ ਚਰਚਾ ਹੈ ਕਿ ਇਹਨਾਂ ਨੂੰ ਨਵੇਂ ਮੁੱਖ ਮੰਤਰੀ ਲਾ ਦਿੱਤਾ ਜਾਣਾ ਹੈ, ਉਹ ਨਾਂ ਦੱਸੇ ਜਾ ਰਹੇ ਆ। ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਤੇ ਮੰਤਰੀ ਰਹੇ ਨੇ ਇੰਦਰਬੀਰ ਸਿੰਘ ਨਿੱਝਰ, ਉਹਨਾਂ ਦੇ ਨਾਂ ਤੇ ਚਰਚਾ ਮੀਡੀਆ 'ਚ ਚੱਲ ਰਹੀ ਹੈ। ਮੀਡੀਆ ਦੇ ਕੁਝ ਲੋਕ ਕਹਿ ਰਹੇ ਨੇ ਵੀ ਉਹਨੂੰ ਮੁੱਖ ਮੰਤਰੀ ਬਣਾਇਆ ਜਾਣਾ। ਤੇ ਇਹ ਵੀ ਚਰਚਾ ਆਈ ਕਿ ਜਿਸ ਦਿਨ ਕੇਜਰੀਵਾਲ ਪੰਜਾਬ ਆਇਆ ਹੁਣ ਦਿੱਲੀ ਤੋਂ, ਤਾਂ ਪਹਿਲਾਂ ਉਹ ਭਗਵੰਤ ਮਾਨ ਕੋਲ ਗਿਆ ਤੇ ਭਗਵੰਤ ਮਾਨ ਨਾਲ ਫਿਰ ਬਹਿਸ ਹੋਈ ਹੈ ਬੜੀ ਤਿੱਖੀ, ਇਹ ਚਰਚਾ ਹੈ। ਉਸ ਤੋਂ ਬਾਅਦ ਫਿਰ ਚਰਚਾ ਹੈ ਮੀਡੀਆ 'ਚ ਕਿ ਇੰਦਰਬੀਰ ਨਿੱਝਰ ਦੇ ਘਰ ਮੀਟਿੰਗ ਹੋਈ ਆ, ਕੇਜਰੀਵਾਲ, ਅਮਨ ਅਰੋੜਾ ਤੇ ਹਰਪਾਲ ਚੀਮਾ ਤੇ ਇੰਦਰਬੀਰ ਨਿੱਝਰ ਦੀ। ਹੁਣ ਇਹ ਚਰਚਾ ਹੈ ਕਿ ਇੰਦਰਬੀਰ ਨਿੱਝਰ, ਜਿਹੜੇ ਕਿ ਇੱਕ ਅੰਮ੍ਰਿਤਧਾਰੀ ਨੇ, ਸਾਫ਼ ਸੂਰਤ ਸਿੱਖ ਨੇ, ਵੀ ਉਹਨਾਂ ਨੂੰ ਮੁੱਖ ਮੰਤਰੀ ਲਾਇਆ ਜਾ ਸਕਦਾ ਹੈ। ਕੀ ਇਹ ਹਕੀਕਤ ਹੈ? ਦੇਖੋ, ਜੇ ਇਹ ਹਕੀਕਤ ਵੀ ਹੋਵੇ, ਚਰਚਾ ਤੇ ਆਈ ਕਿ ਇੰਦਰਬੀਰ ਨਿੱਝਰ ਦੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਅਜੇ ਕੋਈ ਸਿਕਿਉਰਿਟੀ ਸਕਿਆਰਟੀ ਨਹੀਂ ਵਧਾਈ। ਸਿਕਿਉਰਿਟੀ ਪਹਿਲਾਂ ਕਿਸੇ ਬੰਦੇ ਦੀ ਵਧਾਉਣ ਦਾ ਕੋਈ ਮਤਲਬ ਨਹੀਂ ਹੁੰਦਾ। ਮੁੱਖ ਮੰਤਰੀ ਜਦ ਉਹ ਬਣ ਜੇ, ਉਹਦੇ ਬਣਨ ਦੇ ਪ੍ਰੋਸੈਸ 'ਚ ਕਈ ਘੰਟੇ ਲੱਗਦੇ ਨੇ, ਉਦੋਂ ਸਿਕਿਉਰਟੀਆਂ ਵੱਧ ਜਾਂਦੀਆਂ ਹੁੰਦੀਆਂ ਨੇ। ਪਹਿਲਾਂ ਐਵੇਂ ਹੀ ਵਧਾ ਚੜ੍ਹਾ ਕੇ ਗੱਲਾਂ ਜਿਹੜੀਆਂ ਨੇ ਉਹ ਕਰ ਦੇਣੀਆਂ, ਇਹ ਸਾਡੀ ਮੀਡੀਆ ਦੀ ਬਚਕਾਨਾ ਰਿਪੋਰਟਿੰਗ ਮੈਂ ਕਹਿ ਸਕਦਾ। ਆਮ ਆਦਮੀ ਪਾਰਟੀ 'ਚ ਬਹੁਤ ਵੱਡੀ ਪ੍ਰੋਬਲਮ ਹੈ, ਖਿਲਾਰੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਬੜਾ ਕੁਝ ਗੜਬੜ ਚੌਥ ਹੈ। ਆਮ ਆਦਮੀ ਪਾਰਟੀ ਦੇ ਕੰਮਾਂ ਤੇ ਬੜੇ ਵੱਡੇ ਸਵਾਲ ਨੇ। ਉਹ ਜਿਵੇਂ ਹੜ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਫੇਲ, ਨਾਕਾਮ ਸਾਬਤ ਹੋ ਰਹੀ ਹੈ, ਪਰ ਉਹ ਐਡੇ ਜਵਾਕ ਨਹੀਂ ਗੇ ਜਿਵੇਂ ਦੀਆਂ ਉਹਨਾਂ ਬਾਰੇ ਖਬਰਾਂ ਨੇ। ਮੁੱਖ ਮੰਤਰੀ ਲਾਹ ਦੇਣ ਲੱਗੇ ਨੇ। ਐਦਾਂ ਵੇਖੋ, ਪਿਛਲੇ 4 ਸਾਲ ਤਕਰੀਬਨ ਉਹਨਾਂ ਦੀ ਸਰਕਾਰ ਨੂੰ ਹੋਣ ਵਾਲੇ ਨੇ ਤੇ 3 ਸਾਲ ਤੋਂ ਇਹ ਰੋਜ਼ ਹੀ ਖਬਰ ਦਿੱਤੀ ਜਾਂਦੀ ਹੈ ਵੀ ਉਹ ਲਾਹ ਦੇਣ ਲੱਗੇ ਨੇ, ਪਰ ਅਜੇ ਤੱਕ ਲੱਥਾ ਨਹੀਂ ਭਗਵੰਤ ਮਾਨ। ਹੁਣ ਜਿਹੜੀ ਅਗਲੀ ਮਤਲਬ ਚਰਚਾ ਵੱਡੀ ਚੱਲ ਰਹੀ ਹੈ ਵੀ ਹਰਪਾਲ ਸਿੰਘ ਚੀਮਾ ਦੇ ਨਾਂ ਦੇ ਉੱਪਰ ਵੀ ਚਰਚਾ ਚੱਲ ਰਹੀ ਹੈ ਵੀ ਉਹਨੂੰ ਡਿਪਟੀ ਮੁੱਖ ਮੰਤਰੀ ਲਾਇਆ ਜਾਣਾ ਹੈ। ਤੇ ਤੀਜਾ ਇੱਕ ਚਿਹਰਾ ਅਮਨ ਅਰੋੜਾ, ਵੀ ਉਹਨੂੰ ਵੀ ਡਿਪਟੀ ਮੁੱਖ ਮੰਤਰੀ, ਉਪ ਮੁੱਖ ਮੰਤਰੀ ਲਾਇਆ ਜਾਣਾ। ਕਿਹਾ ਜਾ ਰਿਹਾ ਵੀ ਇੰਦਰਬੀਰ ਨਿੱਝਰ ਨੂੰ ਮੁੱਖ ਮੰਤਰੀ, ਹਰਪਾਲ ਚੀਮਾ ਤੇ ਅਮਨ ਅਰੋੜਾ ਨੂੰ ਉਪ ਮੁੱਖ ਮੰਤਰੀ, ਇਸ ਕਰਕੇ ਕਿਉਂਕਿ ਅਮਨ ਅਰੋੜਾ ਹਿੰਦੂ ਚਿਹਰਾ ਨੇ ਤੇ ਹਰਪਾਲ ਸਿੰਘ ਚੀਮਾ ਜਿਹੜੇ ਨੇ ਉਹ ਦਲਿਤ ਭਾਈਚਾਰੇ ਦਾ ਚਿਹਰਾ ਨੇ। ਕਹਿੰਦੇ ਜੀ ਇਸ ਕਰਕੇ ਉਹਨਾਂ ਨੂੰ ਲਾਇਆ ਜਾਣਾ ਹੈ। ਹੁਣ ਇਹ ਹੋ ਸਕਦਾ ਹੈ ਆਉਣ ਵਾਲੇ ਟਾਈਮ 'ਚ ਸੰਭਵ ਹੋਵੇ, ਮੈਂ ਬਾਰ-ਬਾਰ ਕਹਿ ਰਿਹਾ, ਪਰ ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਗੀ। ਕੱਲ੍ਹ ਤਾਂ ਉਹਨਾਂ ਨੇ ਇਹ ਅਨਾਉਂਸਮੈਂਟ ਵੀ ਕਰਤੀ ਕਿ ਵੀ ਭਗਵੰਤ ਮਾਨ ਬਾਹਰ ਆ ਰਹੇ ਨੇ ਜਲਦੀ ਤੇ ਉਹ ਆਪਣਾ ਕੰਮਕਾਰ ਜਿਹੜਾ ਉਹ ਸੰਭਾਲਣਗੇ। ਇਹ ਗੱਲ ਤਾਂ ਮਨੀਸ਼ ਸਿਸੋਦੀਆ ਨੇ ਕਹੀ, ਜਿਹੜੇ ਪੰਜਾਬ ਦੇ ਇੰਚਾਰਜ ਲਾਏ ਹੋਏ ਇਹਨਾਂ ਨੇ। ਫਿਰ ਹਰਪਾਲ ਚੀਮਾ ਨੇ ਕਹੀ, ਫਿਰ ਅਮਨ ਅਰੋੜਾ ਨੇ ਕੱਲ੍ਹ ਇਹ ਕਿਹਾ ਹਸਪਤਾਲ ਮਿਲ ਕੇ ਭਗਵੰਤ ਮਾਨ ਨੂੰ ਵੀ ਉਹ ਪੰਜਾਬ ਦੇ ਹੜ੍ਹਾਂ ਦੇ ਪ੍ਰਤੀ ਬਹੁਤ ਫਿਕਰਮੰਦ ਨੇ, ਜਲਦੀ ਉਹ ਪੰਜਾਬ ਪੂਰੇ ਦੇ ਵਿੱਚ ਆ ਕੇ ਤੇ ਵੱਡੇ ਰਾਹਤ ਦੇ ਜਿਹੜੇ ਕੰਮ ਨੇ ਉਹ ਕਰਨਗੇ। ਵੇਖੋ, ਪਾਰਟੀਆਂ 'ਚ ਪ੍ਰੋਬਲਮਾਂ ਹੁੰਦੀਆਂ ਨੇ, ਪਰ ਭਗਵੰਤ ਮਾਨ ਵੀ ਅੱਗੋਂ ਐਡਾ ਕੱਚਾ ਕੂਲਾ ਨਹੀਂ ਨਾ ਬੈਠਾ ਵੀ ਜਿਹਨੂੰ ਕਹਿ ਦੇਣਗੇ ਵੀ ਛੱਡੋ ਕੁਰਸੀ ਤੋਂ, ਕਹਿ ਦੇਣਗੇ ਠੀਕ ਹੈ ਜੀ, ਸੱਤ ਬਚਨ। ਸੱਤ ਬਚਨ ਵਾਲਾ ਤਾਂ ਭਗਵੰਤ ਮਾਨ ਵੀ ਹੈ ਨਹੀਂ ਨਾ। ਭਗਵੰਤ ਮਾਨ ਵੀ ਤਾਂ ਅੱਗੋਂ ਤੇਜ਼ ਤਰਾਰ, ਪੰਜਾਬ 'ਚ ਭਗਵੰਤ ਮਾਨ ਦੇ ਨਾਲ ਦਾ ਲੀਡਰ ਆਮ ਆਦਮੀ ਪਾਰਟੀ ਕੋਲ ਹੈ ਨਹੀਂਗਾ। ਮੈਂ ਇਸ ਲਈ ਨਹੀਂ ਕਹਿੰਦਾ ਵੀ ਉਹ ਬੜਾ ਲੋਕ ਪੱਖੀ ਸਾਬਤ ਹੋਇਆ। ਭਗਵੰਤ ਮਾਨ ਲੋਕ ਪੱਖੀ ਤਾਂ ਸਾਬਤ ਨਹੀਂ ਹੋਇਆ ਜਦੋਂ ਦਾ ਉਹ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ।
ਪਹਿਲਾਂ ਉਹਦੀਆਂ ਗੱਲਾਂ, ਉਹਦੇ ਭਾਸ਼ਣ, ਸਾਰਾ ਕੁਝ ਲੋਕ ਪੱਖੀ ਰਿਹਾ, ਪਰ ਇੱਕ ਗੱਲ ਤੁਸੀਂ ਮੰਨੋਗੇ, ਜਿੰਨਾ ਤੇਜ਼ ਤਰਾਰ, ਹਾਜ਼ਰ ਜਵਾਬ, ਵਿਰੋਧੀਆਂ ਨੂੰ ਜਵਾਬ ਦੇਣ ਵਾਲਾ ਤੇ ਲੋਕਾਂ ਨੂੰ ਬੰਨ੍ਹ ਕੇ ਬਿਠਾ ਦੇਣ ਵਾਲਾ ਭਗਵੰਤ ਮਾਨ ਹੈ, ਆਮ ਆਦਮੀ ਪਾਰਟੀ ਕੋਲ ਕੀ ਓਨਾ ਕੋਈ ਹੈ? ਹਰਪਾਲ ਚੀਮਾ ਹੋਰੀਂ, ਉਹ ਤਾਂ ਗੱਲ ਹੀ 2 ਮਿੰਟ ਦੀ ਗੱਲ ਨੂੰ 7 ਮਿੰਟ 'ਚ ਕਰਦੇ ਨੇ। ਕੋਈ ਵੀ ਇੰਨਾ ਤੇਜ਼ ਤਰਾਰ ਤੇ ਹਾਜ਼ਰ ਜਵਾਬ ਆਮ ਆਦਮੀ ਪਾਰਟੀ ਕੋਲ ਨਹੀਂਗਾ। ਹੁਣ ਮੈਂ ਚਾਹੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਬਿਲਕੁਲ ਸੰਤੁਸ਼ਟ ਨਹੀਂ ਹਾਂ, ਪਰ ਭਗਵੰਤ ਮਾਨ ਤੇਜ਼ ਤਰਾਰ ਹੈ, ਇਹਦੇ ਉੱਪਰ ਮੈਨੂੰ ਕੋਈ ਰੌਲਾ ਨਹੀਂ। ਉਹ ਤਾਂ ਹੈਗਾ ਹੈ। ਉਹ ਤਾਂ ਜਦੋਂ ਕਮੇਡੀ ਕਰਦਾ ਹੁੰਦਾ ਸੀ ਤਾਂ ਜਿੰਨੀ ਗੱਲ ਉਹਨੂੰ ਫੁਰਦੀ ਸੀ, ਇੰਨੀ ਕਿਹੜੇ ਕਿਹੜੇ ਹੋਰ ਨੂੰ ਫੁਰਦੀ ਰਹੀ ਆ? ਉਹ ਤਾਂ ਸਟੇਜ ਤੇ ਖੜ੍ਹਾ ਖੜ੍ਹਾ ਸਾਹਮਣੇ ਕੋਈ ਗੱਲ ਹੋ ਰਹੀ ਆ, ਲੋਕ ਬੈਠੇ ਆ, ਉਹਨਾਂ ਦੇ ਉੱਪਰ ਨਵੇਂ ਨਵੇਂ ਮਤਲਬ ਗੱਲਾਂ ਬਣਾ ਕੇ ਪੇਸ਼ ਕਰ ਦਿੰਦਾ ਸੀਗਾ। ਮਤਲਬ ਬਹੁਤ ਤੇਜ਼ ਤਰਾਰ, ਹਾਜ਼ਰ ਜਵਾਬ, ਤੁਸੀਂ ਸਾਰਿਆਂ ਨੇ ਸੁਣਿਆ ਹੀ ਆ ਭਗਵੰਤ ਮਾਨ ਦਾ ਭਾਸ਼ਣ ਜਿਹੜਾ, ਜਦੋਂ ਆਮ ਆਦਮੀ ਪਾਰਟੀ ਆਪਣੇ ਕਿਸੇ ਇਕੱਠ 'ਚ ਭਾਸ਼ਣ ਭਗਵੰਤ ਮਾਨ ਦਾ ਕਰਾ ਦਿੰਦੀ ਆ, ਉਦੋਂ ਬਾਅਦ ਚਾਹੇ ਕੇਜਰੀਵਾਲ ਅਜੇ ਰਹਿੰਦਾ ਹੀ ਹੋਵੇ ਬੋਲਣ ਵਾਲਾ, ਲੋਕ ਉੱਠਣੇ ਸ਼ੁਰੂ ਹੋ ਜਾਂਦੇ ਆ। ਭਗਵੰਤ ਮਾਨ ਦੇ ਤੇਜ਼ ਤਰਾਰ ਤੇ ਹਾਜ਼ਰ ਜਵਾਬ ਹੋਣ ਕਰਕੇ ਹੀ ਆਮ ਆਦਮੀ ਪਾਰਟੀ ਬਾਕੀ ਸੂਬਿਆਂ ਦੇ ਵਿੱਚ ਵੀ ਉਹਨੂੰ ਜਿਹੜੀਆਂ ਇਲੈਕਸ਼ਨ ਕੰਪੇਨਾਂ ਦੇ ਵਿੱਚ ਅੱਗੇ ਰੱਖ ਕੇ ਕੰਪੇਨ ਕਰਦੀ ਰਹੀ ਹੈ। ਜਿਹੜਾ ਇੱਕ ਇੰਡੀਆ ਲੈਵਲ ਤੇ ਹਾਸਿਆਂ ਦਾ, ਕਮੇਡੀਅਨਾਂ ਦਾ ਮੁਕਾਬਲਾ ਹੋਇਆ ਸੀ, ਉਸ ਸ਼ੋਅ ਦੇ ਵਿੱਚ ਤੁਹਾਨੂੰ ਯਾਦ ਹੋਣਾ, ਭਗਵੰਤ ਮਾਨ ਨੇ ਉਦੋਂ ਉਹ ਜਿੱਤਿਆ ਸੀਗਾ। ਮਤਲਬ ਮੇਰਾ ਕਹਿਣ ਦਾ ਵੀ ਹੈ ਨਹੀਂ। ਸੋ ਇਸ ਟਾਈਮ ਆਮ ਆਦਮੀ ਪਾਰਟੀ ਨੂੰ ਪਤਾ, ਜੇ ਇਸ ਟਾਈਮ ਇਸ ਸਥਿਤੀ ਚ ਲਾਹ ਦਿਆਂਗੇ ਨਾ, ਤੇ ਫਿਰ ਸੁਸਾਈਡ ਹੈ, ਫਿਰ ਆਤਮ ਹੱਤਿਆ ਪਾਰਟੀ ਦੀ, ਤਾਂ ਇਹ ਉਹ ਨਹੀਂ ਕਰਨਗੇ। ਵੇਖੋ, ਜਿਹੜੇ ਵੀਰ ਮੀਡੀਆ ਦੇ ਇਹ ਖਬਰਾਂ ਦੇ ਰਹੇ ਨੇ, ਉਹਨਾਂ ਦੇ ਸੋਰਸ ਤੇ ਉਹਨਾਂ ਦੇ ਸਰੋਤ ਸਾਡੇ ਨਾਲੋਂ ਜ਼ਿਆਦਾ ਹੋ ਸਕਦੇ ਨੇ, ਪਰ ਫਿਲਹਾਲ ਜਿੱਥੋਂ ਤੱਕ ਮਾੜੇ ਮੋਟੇ ਸਰੋਤ ਸਾਡੇ ਵੀ ਹੈਗੇ ਨੇ, ਫਿਲਹਾਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਭਗਵੰਤ ਮਾਨ ਨੂੰ ਤੁਰੰਤ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਆ ਰਹੀ ਸੀ ਕਿ ਲਾਹ ਦੇਣਾ, ਉਹ ਗੱਲ ਅਜੇ ਜਾਪ ਨਹੀਂ ਰਹੀ। ਭਗਵੰਤ ਮਾਨ ਦਾਖਲ ਹੈ, ਪੰਜਾਬ ਡੁੱਬਿਆ ਪਿਆ। ਭਗਵੰਤ ਮਾਨ ਇੱਥੇ ਫੇਲ ਜ਼ਰੂਰ ਸਾਬਤ ਹੋਇਆ, ਕਿਉਂਕਿ ਪਹਿਲਾਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਜੇ ਸਰਕਾਰਾਂ ਪ੍ਰਬੰਧ ਕਰਨ ਤਾਂ ਪੰਜਾਬ 'ਚ ਹੜ੍ਹ ਆ ਨਹੀਂ ਸਕਦੇ, ਸਰਕਾਰਾਂ ਅਗਾਊ ਪ੍ਰਬੰਧ ਨਹੀਂ ਕਰਦੀਆਂ ਤਾਂ ਹੜ੍ਹ ਆਉਂਦੇ ਨੇ। ਇਹ ਭਗਵੰਤ ਮਾਨ ਸਾਹਿਬ ਕਿਹਾ ਕਰਦੇ ਸੀ। ਤੇ ਜਦੋਂ ਦੇ ਇਹ ਬਣੇ ਨੇ, ਉਦੋਂ ਬਾਅਦ ਦੋ ਤਿੰਨ ਵਾਰ ਪੰਜਾਬ ਡੁੱਬ ਗਿਆ।
ਤੇ ਇਹਨਾਂ ਨੇ ਫਿਰ ਕਿਹੜਾ ਅਗਾਊ ਪ੍ਰਬੰਧ ਕਰਤੇ? ਭਗਵੰਤ ਮਾਨ ਕਹਿੰਦੇ ਹੁੰਦੇ ਸੀ, ਜੇ ਬੰਨ੍ਹ ਸਾਰੇ ਸੀਮੈਂਟਡ ਪੱਕੇ ਕਰ ਦਿੱਤੇ ਜਾਣ, ਜੇਕਰ ਨਦੀਆਂ ਨਾਲਿਆਂ ਦੀ ਸਫਾਈ ਬਾਰਿਸ਼ਾਂ ਤੋਂ ਪਹਿਲਾਂ ਕੀਤੀ ਜਾਵੇ ਤਾਂ ਹੜ੍ਹ ਨਹੀਂ ਆ ਸਕਦੇ। ਫਿਰ ਹੁਣ ਤੁਸੀਂ ਕਿਉਂ ਨਹੀਂ ਕੀਤੀ? ਕਿਹੜਾ ਬੰਨ੍ਹ ਤੁਸੀਂ ਸੀਮੈਂਟਡ ਪੱਕਾ ਕੀਤਾ? ਜਿੱਥੋਂ ਹਰ ਸਾਲ ਟੁੱਟਦੇ ਨੇ, ਉੱਥੋਂ ਹੀ ਐਤਕੀਂ ਟੁੱਟੇ ਨੇ। ਨਾਕਾਮੀ ਕਰਕੇ, ਪਲੈਨਿੰਗ ਨਾ ਹੋਣ ਕਰਕੇ ਹੜ੍ਹ ਆਇਆ। ਤੇ ਨਾਕਾਮੀ ਇੱਥੇ ਹੀ ਸਾਬਤ ਨਹੀਂ ਹੋਈ। ਆ ਝੋਨੇ ਦਾ ਸੀਜ਼ਨ ਪਿਛਲਾ ਜਿਹੜਾ ਲੰਘ ਕੇ ਗਿਆ ਹੈ, ਉਦੋਂ ਵੀ ਭਗਵੰਤ ਮਾਨ ਸਰਕਾਰ ਨਾਕਾਮ ਤੇ ਫੇਲ ਸਾਬਤ ਹੋਈ ਸੀ। ਭਾਵੇਂ ਭਗਵੰਤ ਮਾਨ ਸਰਕਾਰ ਕਹਿੰਦੀ ਰਹੀ ਵੀ ਕੇਂਦਰ ਸਰਕਾਰ ਨੇ ਗੋਦਾਮਾਂ ਚੋਂ ਅਨਾਜ ਨਹੀਂ ਸੀ ਚੱਕਿਆ, ਉੱਥੇ ਫਿਰ ਸਾਡੇ ਕੋਲ ਖਾਲੀ ਨਹੀਂ ਸੀ, ਅਸੀਂ ਲਾਈਏ ਕਿੱਥੇ? ਪਰ ਚੁਕਵਾਉਣਾ ਕਿਹਨੇ ਸੀ? ਪਹਿਲਾਂ ਰੌਲਾ, 2-3 ਮਹੀਨੇ ਪਹਿਲਾਂ ਰੌਲਾ ਪਾਉਣਾ ਕਿਹਨੇ ਸੀ? ਮੀਡੀਆ 'ਚ ਰੌਲਾ ਕਿਹਨੇ ਪਾਉਣਾ ਸੀ? ਪਹਿਲਾਂ ਨਹੀਂ ਸੀ ਬੋਲੇ। ਤੇ ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ, ਇਹੀ ਝੋਨੇ ਦੀ ਚੁਕਵਾਈ ਵੇਲੇ ਪਿਛਲੀ ਵਾਰ ਵੇਲੇ ਹੋਇਆ, ਇਹੀ ਹੁਣ ਹੜ੍ਹਾਂ ਦੇ ਮੌਕੇ ਤੇ ਹੋਇਆ ਤੇ ਇਹੀ ਅੱਗੇ ਮੁਆਵਜ਼ਾ ਐਲਾਨਣ ਵੇਲੇ ਹੈ। ਐਤਕੀਂ ਭਗਵੰਤ ਮਾਨ ਨੇ ਕੋਈ ਪ੍ਰਤੀ ਕਿੱਲਾ ਕੋਈ ਵਧੀਆ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ ਫਸਲਾਂ ਦੀ ਤਬਾਹੀ ਦਾ, ਨਾ ਡਿੱਗੇ ਘਰਾਂ ਦਾ, ਨਾ ਮਰੇ ਪਸ਼ੂ ਦਾ। ਗਰਦਾਵਰੀਆਂ ਤਾਂ ਤੁਸੀਂ ਇਸ ਲਈ ਕਰਾਉਣੀਆਂ ਵੀ ਕਿੰਨੇ ਕਿੱਲੇ ਤਬਾਹ ਹੋਏ ਨੇ, ਮੁਆਵਜ਼ਾ ਦੇਣਾ ਕਿੰਨਾ ਹੈ ਪ੍ਰਤੀ ਕਿੱਲਾ, ਇਹਦੀ ਤੇ ਗਰਦਾਵਰੀ ਨਹੀਂ ਨਾ ਕਰਾਉਣੀ। ਉਹ ਤੇ ਤੁਸੀਂ ਐਲਾਨ ਦਿੰਦੇ ਹੁਣ ਤੱਕ, ਉਹ ਵੀ ਨਹੀਂ ਐਲਾਨਿਆ। ਕਿਉਂ ਨਹੀਂ ਐਲਾਨਿਆ? ਇਹ ਇੱਕ ਵੱਡਾ ਸਵਾਲ ਹੈਗਾ ਹੈ। ਸੋ ਭਗਵੰਤ ਮਾਨ ਨੂੰ ਲਾਹੁਣ ਦੀਆਂ ਖਬਰਾਂ ਜਿਹੜੀਆਂ ਨੇ, ਉਹ ਆਉਣ ਵਾਲੇ ਦਿਨਾਂ 'ਚ ਸੱਚੀਆਂ ਹੋ ਸਕਦੀਆਂ। ਫਿਲਹਾਲ ਇਹ ਖਬਰਾਂ 'ਚ ਮੈਨੂੰ ਕੋਈ ਬਹੁਤਾ ਦਮ ਨਹੀਂ ਲੱਗਾ। ਬਾਕੀ ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।